ਜਿਸ ਢੰਗ ਦੇ ਨਾਲ ਬੀਜੇਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਹੈ, ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਦਿੱਲੀ ਵਿੱਚ ਵਿਧਾਨ ਸਭਾ ਦੀ ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਜੀ ਦੇ ਖਿਲਾਫ ਜਿਸ ਢੰਗ ਨਾਲ ਵਾਵਰੋਲਾ ਖੜਾ ਕੀਤਾ ਗਿਆ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ, ਸਾਧੂਆਂ ਸੰਤਾਂ ਦੀ ਧਰਤੀ ਹੈ, ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬੀਜੇਪੀ ਨੇ ਕੋਈ ਕਸਰ ਨਹੀਂ ਛੱਡੀ, ਤੇ ਹੁਣ ਉਹਨੇ ਸਾਡੇ ਗੁਰੂਆਂ ਨੂੰ ਵੀ ਆਪਣੀ ਸਿਆਸਤ ਵਾਸਤੇ ਜਿਹੜਾ ਇੱਕ ਝੂਠੀ ਵੀਡੀਓ ਬਣਾ ਕੇ ਵਰਤਿਆ। ਬੀਜੇਪੀ ਦੇ ਇੱਕ ਮੰਤਰੀ ਕਪਿਲ ਮਿਸ਼ਰਾ ਜੀ, ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਔਰ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸ਼ਨਰ ਦੇ ਕੋਲ, ਔਰ ਪੁਲਿਸ ਨੇ ਫੋਰੈਂਸਿਕ ਲੈਬ ਦੇ ਵਿੱਚ ਉਹਨੂੰ ਭੇਜ ਕੇ ਜਾਂਚ ਕੀਤੀ, ਜਿਹਦੇ ਤੇ ਸਪਸ਼ਟ ਤੌਰ ਤੇ ਦਿਖਦਾ ਕਿ ਆਤਿਸ਼ੀ ਜੀ ਨੇ ਕਿਤੇ ਵੀ ਗੁਰੂਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਬੋਲਦਿਆਂ, ਪਰ ਕਿੱਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ, ਕਿੱਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ। ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟੀਆ ਪੋਲਿਟਿਕਸ ਕਰ ਰਹੀ ਹੈ, ਉਹ ਬੀਜੇਪੀ ਕਰ ਰਹੀ ਹੈ। ਔਰ ਬੀਜੇਪੀ ਇੰਨੀ ਨੀਵੇਂ ਲੈਵਲ ਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਅ ਤੇ ਲਾਤਾ। ਸਾਡੀ ਪਾਰਟੀ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ, ਉਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਰ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਸ਼ਹੀਦੀ ਦਿਹਾੜਾ ਸੀਗਾ, ਕਿੰਨੀ ਧੂਮਧਾਮ ਨਾਲ ਮਨਾਇਆ। ਤੇ ਦੂਜੇ ਪਾਸੇ ਬੀਜੇਪੀ ਕਿਹੜੇ ਕੰਮਾਂ ਦੇ ਉੱਤੇ ਲਾਈ ਹੈ? ਬੀਜੇਪੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਔਰ ਮੈਨੂੰ ਦੁੱਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਵੀ ਕੀਤੀ।
ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਵੀ ਕੀਤੀ। ਔਰ ਯਾਰ, ਪੋਲਿਟਿਕਸ ਕਰਨ ਲੱਗਿਆ ਥੋੜਾ ਬਹੁਤਾ ਤੇ ਸੋਚਿਆ ਕਰੋ। ਇਹਨਾਂ ਨੂੰ ਤਾਂ ਬਖਸ਼ੋ, ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ। ਕਿਹੜੇ ਰਾਹ ਪੈ ਗਏ ਤੁਸੀਂ? ਤੁਸੀਂ ਸਾਡੀ ਆਲੋਚਨਾ ਕਰਨੀ ਆ, ਉਦਾਂ ਕਰੋ, ਕੰਮਾਂ ਤੇ ਆਲੋਚਨਾ ਕਰੋ। ਜਦ ਤੁਸੀਂ ਵੇਂਹਦੇ ਨਹੀਂ, 1 ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ। ਮੈਂ ਇਹਨਾਂ ਸਭ ਲੋਕਾਂ ਦੀ ਨਿੰਦਾ ਕਰਦਾ, ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ, ਜਿਹਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ, ਬਾਹਰ ਉਹਦੇ ਮੰਤਰੀ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ। ਇਹ ਬੇਹੱਦ ਘਿਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਹੈ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰ ਰਹੀ ਹੈ।